ਹਾਂਜੀ ਮਾਤਾ।
ਆਦੀ।
ਕਿੱਥੇ ਗਈ ਹਾਂ?
ਮੈਂ ਲੰਮੀ ਪਈ ਆ ਡੇਰੀ ਤੇ, ਮੈਂ ਕਿਹਾ ਨਮਾਨ ਕਰਦੀ ਆ।
ਠੀਕ ਆ।
ਹਾਂ, ਠੀਕ ਆ।
ਅੱਛਾ।
ਤੇ ਉਹ ਮੈਨੂੰ ਕਹਿੰਦੀ ਚਾਹ ਤਾਂ ਨਹੀਂ ਤੇ ਨਾ ਖੰਡ ਨਾ ਪੱਤੀ ਹੈ ਨੀ। ਤੇ ਫਿਰ ਮੈਂ ਆਖਿਆ ਤੂੰ ਬੈਠਾ ਤੈਨੂੰ ਪੁੱਛਦੀ ਆ, ਕੰਮ ਧੰਦੇ ਤੇ ਤੇ ਜਾਇਆ ਕਰ।
ਤੂੰ ਲਾ ਕੇ ਦੇ ਤੰਦ ਮਿੱਟਾ ਦੰਦਿਆ ਲਾ।
ਨਹੀਂ ਤੇਰੇ ਤੇ ਤੋਤ ਨਹੀਂ ਮੀਂਹ ਤੇ ਪਏ ਦੇ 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 ਕੰਮ ਤੇ ਤੂੰ ਨਹੀਂ ਜਾਂਦਾ ਤੇ ਤੇ ਉਹ ਤੇਰੇ ਚੱਲੋ ਜਾਂਦਾ, ਉਹਦੇ ਨਾਲ ਪਤੇ ਨਾਲ ਕੀ ਬਣਦਾ।
ਉਹ ਪੈਨਸ਼ਨ ਮਿਲਦੀ ਨਾ ਤੈਨੂੰ, ਪੈਨਸ਼ਨ, ਪੈਨਸ਼ਨ ਚੋਂ ਲਾ ਜਾ, ਲਾ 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 ਤੰਦ ਮਿੱਟਾ ਲਾ, ਪੱਤੀ ਲਾ, ਤਾ ਪੀਏ।
ਕੰਦ ਮਿੱਤਾ ਮੇਤੇ ਨਹੀਂ ਹੈਗਾ ਜੇ ਤੋਤ ਵੀ।
ਮੇਰਾ ਨਾ ਤਾਂ ਤੇ ਤੰਦਿਆ
ਹਾਂ, ਨਾ ਤਾਂ ਤੁੱਤ ਦਾ ਤੇਰਾ ਤੇ ਤੁੱਤੇ ਸਾਡਾ ਵੀ ਤੁੱਤ ਦਾ ਹੀ ਆ ਤਾਂ ਤੇ ਬਤੇਰਾ ਕੰਮ ਕਰੇ ਤੋਤ ਤੇ ਆਪਣੇ ਨਤੇ ਪੂਰੇ ਹੁੰਦੇ ਤੇਰੇ, ਸਾਡੇ ਨਹੀਂ ਨਤੇ ਪੂਰੇ ਹੁੰਦੇ ਚਾਹ ਦੇ ਨਾਲ।
ਤੇਰਾ। ਉਹ ਤਰੁੰ ਦਾ ਤਰੁੰ ਦਾ ਮਾਤਾ ਆਦੀ ਧੁੱਪ ਲੱਦੀ ਆਦੀ ਸਾਰਾ ਤੁਰ ਦਿੱਲਾ ਲੇਤਾਂ ਦਿੱਲੀ ਸੀਮਤ ਦਿੱਲਾ ਸਾਰਾ ਕੁਝ ਦਿੱਲਾ ਆ।
ਮੈਲੀ ਮੈਲ ਮੈਂ ਨੀ ਨੈਣਾ ਨੰਦਾ ਸਾਰੀ ਦਿਹਾੜੀ ਉਹ ਤੇ ਉਹ ਮੇਰੀ ਦਾਣੀ ਖਾਂਦੀ ਕੁੱਦਾ ਲਿਆ ਤੇ ਤੇ
ਤੇ ਤਿੰਨ ਸੌ ਰੁਪਈਆ ਪਾਇਆ, ਤਿੰਨ ਸੌ।
ਕੁੱਦਾ ਪਾਇਆ।
ਠੀਕ ਆ।
ਹਾਂ, ਤੈਨੂੰ ਪ੍ਰਿਆ ਪਾਇਆ ਉਹ ਵਿਚਾਰਾ ਸਵੇਰ ਦਾ ਕੰਮ ਤੇ ਗਿਆ ਵਾ।
ਧੁੱਪ ਧੁੱਪ ਤਰ ਧੁੱਪ।
ਤੀ ਤਰ੍ਹਾਂ ਮੈਨੂੰ ਨੀਂਦ ਆਦੀ ਕੋਦੀ ਦਾ ਮੀਂਹ ਪੈ ਦੇ ਘਰ ਤੇ ਮੇਤਾਂ ਨੂਨ ਵੀ ਹੈ ਨੀ ਦਿੱਤੇ ਤੇ।
ਨੂਨ ਮਿਰਚ ਲਾ ਲਾ ਲਾ।
ਕਾਹਦੀ ਲਾਵਾਂ?
ਪੈਨਸ਼ਨ ਚੋਂ ਲਾ, ਪੈਨਸ਼ਨ ਚੋਂ।
ਪਿਲਤੇ ਤਾਂ ਮੁੱਕ ਗਈ, ਪਿਲਤੇ ਨਵਰ ਦੀ ਆਉਂਦੀ ਆ ਤੇ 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 ਸਾਰਾ ਪੰਦਰਾਂ ਪੰਦਰਾਂ ਹਜ਼ਾਰ ਦਾ ਪ੍ਰਿਆ ਆਉਂਦਾ ਵਾ, ਉਹਦੇ ਨਾਲ ਕੀ ਬਣਦਾ ਵਾ?
ਬਹੁਤ ਆ ਬਹੁਤ। ਉਹ ਕੋਈ ਗੱਲ ਨੀ, ਚਿੰਤਾ ਨਾ ਕਰਿਆ ਕਰ, ਬੜੇ ਪੈਸੇ ਆਉਣੇ ਆ, ਬੜੇ ਪੈਸੇ ਆਉਣੇ ਆ ਜੀ।
ਆਟਾ ਵੀ ਅੱਜ ਮੁੱਕ ਦੇ ਆਪਣਾ ਨੀ ਆਟਾ ਵੀ ਅੱਜ ਘਰੇ।
ਹੂੰ, ਚੌਲ ਬਣਾਓ ਚੌਲ।
ਤੋਲੀ ਮੋਨੀ ਦੇਣੀ ਆ, ਮੋਨੀ ਦੇਣਾ ਘਰੇ ਪਤਾ ਨੀ ਕੋਈ ਉਹ- ਉਹ ਪੰਜ ਵਜੇ ਤੇ ਮੈਂ ਕੰਮ ਤੋਂ ਤਾਦੇ ਪੰਜ ਆਉਣਾ ਚਾਹੇ ਨੇ ਪੋ ਤੇਰੇ ਨੇ।
ਚੌਲ ਬਣਾਓ ਚੌਲ। ਕੋਈ ਨੀ, ਕੋਈ ਨੀ, ਪੰਜ ਵੱਜਣ ਵਾਲੇ, ਸਾਢੇ ਤਿੰਨ ਹੋ ਗਏ, ਸਾਢੇ ਤਿੰਨ।
ਉਹ ਵੀ ਮੰਨਣ ਦੇ ਉਤਰਾਂ ਦੀ ਆਲੂ ਨਾ ਦੇ ਦੇ, ਦਾਲ ਲਾ ਦੇ ਦੇ, ਮੈਂ ਕਿੱਥੋਂ ਲਿਆ ਦੇ ਦਵਾਂ ਉਹਨੂੰ ਦਾਲ? ਉਹ ਪਈ ਉੱਤੇ ਲੁੱਟ ਕੇ ਪਈ ਆ।
ਕੋਈ ਨੀ ਕੋਈ ਨੀ ਕੋਈ ਨੀ, ਧੁੱਪ ਤਰ ਧੁੱਪ।
ਧੁੱਪ ਮੈਂ ਹਾਂ
ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਧੁੱਪ।
ਤੇ ਕੰਮ ਧੰਦੇ ਦਾ ਆਇਆ ਕਰ ਤੇ ਦਿਹਾੜੀ ਦਾ ਆਇਆ ਕਰ।
ਤੂੰ ਬਹੁਤਾ ਬੋਲਦੀ ਮਾਤਾ, ਧੁੱਪ ਧੁੱਪ।
ਤੈਨੂੰ ਤੇ ਹਾਂ। ਮੈਂ ਤੇ ਘਰੇ ਬਾਹਰ ਹੋ ਜਾਣਾ ਵਾ ਏਦਾਂ ਪਰੇਸ਼ਾਨੀ ਦੇ ਨਾਲ।
ਤੂੰ ਧੁੱਪ ਤਰ।
ਹੂੰ, ਧੁੱਪ ਮੈਂ ਤਾਂ ਹੀ ਹੋਣਾ ਨਾ ਘਰੇ ਤੋਂ ਹੋਵੇ ਤੇ ਆਪਣੇ
ਮੈਨੂੰ ਧਰੀ ਆ ਵੇ ਲੈਣ ਦੇ।
ਤੇ ਵਿੱਚ ਜਾ ਉਹਨੂੰ ਪੁੱਛਦਾ ਆ ਕੇ।
ਦਾ।
ਦਿਮਾਗ ਪ੍ਰੈਚ ਰਹਿੰਦਾ, ਦਿਮਾਗ ਪ੍ਰੈਚ।
ਤੇ ਤਾਦਾ ਨਹੀਂ ਲੈਂਦਾ ਮੇਰਾ ਧਰੇ ਨਹੀਂ ਤੋਤਾ ਦਾ ਬੁੱਧੀ ਨੂੰ ਪੁੱਛਦੀ ਤੇਰੀ ਦਾਦੀ ਤੇ ਮੇਰੀ ਦਾ ਆਂਦੀ।
ਕਿੱਤੇ ਹੋ, ਕਿੱਤੇ ਆ?
ਉਹ ਉੱਤੇ ਤੁੱਤੀ ਜਾ ਤੇ।
ਤੁੱਤੀ ਤੁੱਤੀ ਰਹਿੰਦੀ ਓ।
ਤੁੱਤੀ ਪੋਤੇ ਨੂੰ ਜਾ ਕੇ ਤੋਤਲਾ ਦਾ ਦੇ ਉਹਨੂੰ।
ਉਹ ਤਾਉਣਾ ਮੈਂ, ਤਾਉਣਾ ਮੈਂ।
ਆਹੋ।
ਕਿੱਤੇ ਹੋ, ਉੱਤੇ ਆ?
ਉਹ ਤੇ ਤੁੱਤੀ ਆ।
ਪਤਾ ਨੀ ਕਿੱਥੇ ਗਏ ਈ ਉਹ ਮਾਂ ਪੁੱਤ, ਇਹਨਾਂ ਦਾ ਨੀ ਕੋਈ ਪਤਾ ਲੱਗਦਾ। ਦੋਵੇਂ ਪਿਓ ਮਾਂ ਪੁੱਤ ਪਤਾ ਨੀ ਕਿਹੜੀਆਂ ਗੱਲਾਂ ਕਰਦੇ ਰਹਿੰਦੇ ਵਿਹਲੇ, ਥੱਥਾ ਜਿਹਾ ਬੋਲਦੇ ਰਹਿੰਦੇ ਆ। ਕਿੱਥੋਂ ਕਮਲਿਆਂ ਦਾ ਟੱਬਰ ਮਿਲ ਗਿਆ ਮੈਨੂੰ, ਕੋਈ ਚੱਜ ਦੇ ਨਾ ਹੋਰ। ਹਾਂ, ਚੱਜ ਦੇ ਹੋਣ ਤੇ ਕਿਤੇ ਕੀ ਆ। ਪਤਾ ਨੀ ਹੁਣ ਨਾ ਕੀ ਖਿਚੜੀ ਪਕਾਈ ਜਾਂਦੇ ਮਾਂ ਪੁੱਤ, ਕੋਈ ਪਤਾ ਨੀ ਇਹਨਾਂ ਦਾ। ਪਤਾ ਨੀ ਕਿਹੜੀਆਂ ਖਿਚੜੀਆਂ ਪਕਾਉਂਦੇ ਦੋਵੇਂ ਜਾਣੇ, ਦੋਵੇਂ ਇੱਕੋ ਜਿਹੇ ਰਲ ਗਏ ਆ।
ਦਾਨਾ ਮੈਂ ਦਾਨਾ।
ਆਹੋ, ਦਾ ਹੋਗਾ ਤਾਂ ਤੁਹਾਡਾ ਪਤਾ ਨਹੀਂ ਹੋਣਾ, ਮੁੜ ਕੇ ਤੇਰੇ ਪਿਓ ਨੇ ਵੀ ਆ ਜਾਣਾ ਆ।
ਦਾਨਾ ਮੈਂ ਦਾਨਾ।
ਉਹ ਤੇਰਾ ਦੋ ਚਿਰ ਤੋਂ ਜਾਂਦਾ ਥੱਪਦਾ ਬਾਲ ਤੇ ਹੀ ਵਾਹੁੰਦਾ ਰਹਿੰਦਾ ਥਿਆ ਮਾਤੀ ਦਾ। ਤੂੰ ਨੈਣ ਐ ਐ ਵੇ ਨੇ ਨਾ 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 ਤੂੰ।
ਉਹਨੂੰ ਤੈ ਲਾਮ ਕਲਿਆ ਕਰ, ਲਾਮ ਕਰ।
ਨਾਮ ਕਾਹਦਾ ਕਰੇ? ਤਿੰਨਾਂ ਟੱਬਰ ਪਤਾਉਣ ਵਾਲੇ ਆ, ਕੱਲਾ ਜਾਣਾ ਪਾਈਆਂ ਜੀ ਕਹੂ ਆ।
ਚੁੱਪ ਮਾਤਾ, ਚੁੱਪ, ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ।
ਦਿਹਾੜੀ ਦੱਪੇ ਕਿਤੇ ਬੰਦਾ ਜਾਂਦਾ, ਕਿਤੇ ਕੋਈ ਮਾਮ ਵਾਲਾ ਦਾ ਹੱਥ ਦਾ ਹੀ ਗਵਾ ਦਿੰਦਾ ਆ।
ਇੱਧਰ ਵੇਟ ਵੇਟ ਇੱਧਰ।
ਤੀ ਰੇਤਾ ਮੈਂ ਇਹਦੇ ਇਹਦੇ ਵਿੱਚ ਮੈਂ ਤੀ ਰੇਤਾ ਮੈਨੂੰ ਦਾਰੀ ਪਤਾ ਹੋਵੇ ਗਾੜੀ ਤੇ ਦਿੱਤੇ ਆਪ ਧਾਰੀ ਲਾ ਦੇ ਤੇ ਤੈਨੂੰ ਤੋਂ ਪਾ ਲੈਣਾ ਇੱਥੇ।
ਕੋਈ ਨਹੀਂ, ਕੋਈ ਨਹੀਂ,
ਦੇ ਦਸ ਪੰਜ ਮੇਰੇ ਵੀ ਤੋਦੇ ਲੈ ਜਾਨਾ ਵਾ।
ਮਦਾਨਾ। ਕਿੱਥੇ ਆਓ, ਕਿੱਥੇ ਹੋ, ਕਿੱਥੇ ਹੋ, ਕਿੱਥੇ ਹੋ?
ਉਹ ਉੱਤੇ ਤੁੱਤੀ ਆ, ਬੁੱਧੀ ਹੋਈ ਆ, ਤੁੱਤੀ ਹੋ ਪਈ ਆ ਉੱਤੇ।
ਹੁਣੇ ਦਾਨਾ, ਹੁਣੇ ਦਾਨਾ, ਦਾਨਾ ਦਾਨਾ।
ਆ ਪੁੱਤ ਨਾ ਦਾ ਦੇ ਉਹਨੂੰ।
ਇੱਥੇ ਤੂੰ ਲੰਮੇ ਪਈ ਆ, ਮਾਤਾ ਦਾਲਾਂ ਤੱਦੀ ਜਾਂਦੀ ਆ, ਘਰ ਲਾਚਣਿਆ ਨੀ।
ਤੇ ਮੈਂ ਲੰਮੇ ਪੈਣਾ, ਹੋਰ ਮੈਂ ਕੀ ਕਰਾਂ ਹੈਂ?
ਉਹ ਲੋਟੀ ਪਾਣੀ ਕਦੋਂ ਤਰਨਾ ਵਾ?
ਰੋਟੀ ਪਾਣੀ ਨੂੰ ਆਥੇ ਆਖਰ ਆਈ ਆ, ਦੁਪਹਿਰੇ ਤੁਹਾਨੂੰ ਰੋਟੀ ਪਾਣੀ ਦੀ ਲੱਗ ਗਈ ਆ। ਠਹਿਰ ਕੇ ਪਕਾ ਲੈਣੀ ਆ, ਅਜੇ ਹੁਣੇ ਪਕਾਉਣ ਨੂੰ ਥੱਥਿਆਂ ਦੇ ਟੱਬਰ ਚ ਵਾੜਤਾ ਮੈਨੂੰ।
ਕਿਉਂ ਵੀਰਾ ਤੱਤੇ ਤੱਤੇ ਤਾਦੀ ਰਹਿੰਦੀ ਆ।
ਹੂੰ, ਹੋਰ ਬੜੇ ਚੱਜ ਦੇ ਜੇ।
ਤੇ ਤੇ ਤੈਨੂੰ ਮੈਂ ਕਦੀ ਮੋਟੀ ਕਿਹਾ ਤੇ ਤੂੰ ਮੋਟਰ ਆ, ਮੋਟਰੇ ਵੀ ਏ।
ਹੂੰ, ਮੈਂ ਕਿੰਨੀ ਕੁ ਮੋਟੀ ਆ।
ਚੱਲ ਚੱਲ ਉੱਠ ਕੇ ਤੰਮ ਤਾਰ ਤਰ।
ਮਾਂ ਤੇਰੀ ਦੀ ਉਹ ਵੀ ਏਡੀ ਜ਼ਬਾਨ ਆ, ਉਹ ਵੀ ਤੱਤੀ ਤੱਤੀ ਜੀ ਬੋਲਦੀ ਰਹਿੰਦੀ ਆ।
ਲੋਟੀ ਕਾਲੀ ਲੰਮੇ ਪੈ ਗਏ, ਲੋਟੀ ਕਾਲੀ ਲੰਮੇ ਪੈ ਗਈ।
ਮਾਂ ਤੇਰੀ ਉਹ ਇੰਨੇ ਇੰਨੇ ਗੱਲਾਂ ਕਰ ਜਾਂਦੀ ਆ।
ਮੈਂ ਮੈਂ ਤੇਰੀ ਮਾਂ ਨੂੰ ਕਦੀ ਬੋਲਿਆ?
ਹੂੰ, ਮੇਰੀ ਮਾਂ ਤਾਂ ਕਈ ਵਾਰ ਬੋਲਿਆ।
ਚੱਲ ਚੱਲ ਉਹ ਤੇ ਤੰਮ ਤਾਰ ਤਾਰ।
ਹੂੰ, ਨਾ ਧੰਮ ਦੇ ਦੇ ਕਰਾਂ, ਛੋਈ ਚ ਵੜ ਜੀ, ਕੁਝ ਮੈਨੂੰ ਦੀਦਾ ਨਹੀਂ ਆ।
ਤੂੰ ਨਹੀਂ ਲੀਚਾਂ ਕਰਦੀ, ਲੀਚਾਂ ਮੇਰੀ ਲੀਚਾਂ ਲਾਉਣੀ ਆ ਤਰਦੀ ਤਾਂ ਤੀ ਨਹੀਂ ਆ, ਮੈਨੂੰ ਬਤਾ ਤੀ ਨਹੀਂ ਆ। ਵੇਟ ਆਟਾ, ਵੇਟ ਆਟਾ, ਇੱਧਰ ਇੱਧਰ ਵੇਟ ਆਟਾ ਤੇ ਨਾ ਆਟਾ ਪਿਆ ਪੁੱਤਰੀ ਮਾਂ ਕਾਂ ਦੀ ਉਹਨੂੰ ਆ ਵੇ ਤੀ ਨਹੀਂ ਆ ਤੁਹਾਡੇ ਘਰ, ਤੀ ਨਹੀਂ ਆ ਤੁਹਾਡੇ ਘਰ।
ਇੰਨਾ ਤੁਰ ਪਿਆ।
ਧੁੱਪ ਤਰ ਧੁੱਪ।
ਧੁੱਪ ਤੂੰ ਫੇਰ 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 ਨੀਚਾ ਫੇਰ ਨੀਚਾ। ਫਰਿੱਜ ਤੋੜ ਫਰਿੱਜ। ਵੇ ਕਿੰਨੀ ਦਰਦ ਦਮੀ ਆ। ਪਾਣੀ ਪੀ, ਜਿੰਨਾ ਮਰਜ਼ੀ ਪਾਣੀ ਪੀ ਤਾਂ ਵੇਤ ਪਾਣੀ ਠੰਡਾ ਜਿੰਨਾ ਮਰਜ਼ੀ ਪੀਓ। ਇੱਧਰ ਵੇ ਦੁੱਧ ਦਹੀਂ ਸਾਰਾ ਕੁਝ ਹੈਗਾ। ਕਹਿੰਦੀ ਇਹਨਾਂ ਦੇ ਧਰ ਭੈਣੀ ਤੇਰੇ।
ਕਰਾਂ ਸੋਚਣ ਡਈ ਆ ਮੈਂ, ਕਹਿੰਦਾ ਵੀ ਤੇਰੀ ਭੈਣ ਕੋਲ ਚੱਲੀਏ, ਤੇਰਾ ਜੀਜਾ ਛੁੱਟੀ ਆਇਆ, ਤੇ ਕੀ ਖੜਾ, ਮੈਨੂੰ ਤੇ ਸ਼ਰਮ ਆਉਂਦੀ ਇਹਨੂੰ ਖੜਨ ਨੂੰ। ਕੀ ਕਰਾਂ, ਕਿੱਦਾਂ ਖੜਾਂ ਇਹਨੂੰ, ਕਿਉਂਕਿ ਉਹ ਤੇ ਫੌਜੀ ਆ, ਇਹਨੇ ਤੇ ਜਾ ਕੇ ਕਮਲ ਕਲਦਾਉਣਾ ਉੱਥੇ, ਇਹਨੇ ਤੇ ਉੱਥੇ ਕਰਨਾ ਥੱਥਿਆਂ ਜਾਂ ਥੱਥਿਆਂ ਦਾ ਟੱਬਰ ਆ। ਤੇ ਮੈਨੂੰ ਤਾਂ ਉਂਝ ਸ਼ਰਮ ਆਉਣੀ। ਇੱਕ ਤੇ ਨਾ ਮੇਰੇ ਮਾਂ ਪਿਓ ਨੇ ਵੀ ਨਾ ਮੇਰੇ ਕੋਲ ਬਦਲਾ ਪਤਾ ਨੀ ਕਿਹੜੇ ਜਨਮਾਂ ਦਾ ਲਿਆ ਵਾ। ਉਹਨੂੰ ਫੌਜੀ ਲੱਭਦਾ ਵਾ, ਮੈਨੂੰ ਆ ਥੱਥਾ ਜਿਹਾ ਟਕਰਾਤਾ। ਨਾ ਇਹਨੂੰ ਅਕਲ ਤੇ ਨਾ ਕੋਈ ਦੈਤ ਹੈਂ, ਥੱਥਿਆਂ ਦੇ ਟੱਬਰ 'ਚ ਮੈਨੂੰ ਵਾੜਤਾ। ਹੂੰ ਉਹਨੂੰ ਫੌਜੀ।
ਹੁਣ ਤੂੰ ਮੂੰਹ ਫੁਲਾ ਲਿਆ। ਤੂੰ ਉਦੋਂ ਦੀ ਕਹਿੰਦੀ ਤਾਂ ਮੇਰਾ ਜੀਜਾ ਆਉਣਾ, ਫੌਜ ਚੋਂ ਛੁੱਟੀ ਆਉਣਾ ਨੇ।
ਹੂੰ। ਹੂੰ।
ਤੇ ਮੈਂ ਹਾਂ ਅੰਮ ਉਮ ਪੀਵਾਂਗੇ।
ਆ ਜਾ, ਬੁਰੇ ਲੱਗਣ, ਥੱਥਾ ਥੱਥਾ ਜਿਹਾ ਇੱਥੇ ਬੋਲਣਾ ਵਾ। ਚੱਜ ਦਾ ਬੋਲੋਗੇ ਤੇ ਮੈਂ ਖੜਾ ਵੀ। ਜੀਜਾ ਮੇਰਾ ਪੜਿਆ ਲਿਖਿਆ ਫੌਜੀ ਆ, ਅਗਲਾ ਆਖੂਗਾ ਵੀ ਇਹ ਕਿੱਥੋਂ ਲੈ ਆਈ ਥੱਥੇ ਜੇ ਨੂੰ।
ਫੌਜੀ ਆ ਤੇ ਮੈਂ ਉਹਦੇ ਦੰਦੀਆਂ ਵੱਢਣੀਆਂ। ਫੌਜੀ ਆ।
ਹੂੰ।
ਫੇਰ ਕੀ ਆ, ਮੈਂ ਉਹਦੀ ਡਬਲ ਥੋ ਲੈਣੀ ਆ।
ਹੂੰ ਰਫਲ ਉਹ ਘਰ ਥੋੜਾ ਲਿਆਂਦਾ ਵਾ, ਰਫਲ ਤੇ ਗੰਨ ਉੱਥੇ ਰੱਖਦਾ ਵਾ।
ਆਹੋ ਤੇ ਫੇਰ ਫੇਰ ਕੀ ਆ, ਮਿਲਤੇ ਆੜਾਂ ਦੇ ਰਿਸ਼ਤੇਦਾਰੀਆਂ ਮਿਲਣ ਗਿਲਣੀਆਂ ਹੁੰਦੀਆਂ।
ਹੂੰ। ਹੂੰ ਪਹਿਲੇ
ਕਮਲੀਏ ਤੈਨੂੰ ਕੀ ਪਤਾ?
ਤੈਨੂੰ ਨੀ ਪਤਾ, ਤੂੰ ਵੀ ਆਪਣੀ ਬੋਲੀ ਜਿਹੜੀ ਆ ਥੱਥੀ ਥੋੜੀ ਸੁਧਾਰ।
ਕਿ ਇਹਦਾ ਮੈਂ ਜ਼ਬਾਨ ਕੱਟਤਾ, ਮੈਂ ਆਪਣੀ ਜ਼ਬਾਨ ਤੱਤ ਦਾ ਤੱਤੇ ਤੱਤੇ ਕਰਦੀ ਲੈਣੀ ਆ।
ਸਭ ਹੂੰ।
ਇਹ ਮੇਰੇ ਵੱਸ ਦੀ ਗੱਲ ਆ?
ਹੂੰ ਤੇਰੇ ਵਾਸ ਹੂੰ ਤੇਰੇ ਵੱਸ ਦੀ ਗੱਲ ਨਹੀਂ ਆ।
ਕੀ ਤੂੰ ਪਹਿਲਾਂ ਦੇਤਣਾ ਦੀ।
ਮੈਂ ਤੇ ਨੀ ਵਿਚੋਲਣ ਨੇ ਪਤਾ ਨੀ ਕਿਹੜੇ ਜਨਮਾਂ ਦਾ ਖੱਟ ਲਿਆ ਮੇਰੇ ਨਾਲ, ਲੱਭਤਾ ਮੈਨੂੰ ਥੱਥਾ ਜਿਹਾ।
ਤੇ ਫੇਰ ਤੱਤਾ ਤੱਤਾ ਤੂੰ ਤਪੇਰਾਂ ਤਾਣ ਵਾਲੀਆਂ ਤਪੇਰਾਂ।
ਹੂੰ ਮਾਰੀ ਤਾਂ ਤਪੇਰਾ ਮੈਂ ਆਪਣੇ ਭਰਾਵਾਂ ਨੂੰ ਵੀ ਦੱਸੂਗੀ।
ਕੋਈ ਗੱਲ ਨਹੀਂ, ਚੱਲ ਕੁਝ ਨਹੀਂ ਕਹਿੰਦਾ ਮੈਨੂੰ ਫੌਜੀ।
ਹੂੰ ਉਹ ਤੇ ਗੱਡੀ ਤੇ ਆਉਂਦੇ ਤੇ ਆਪਾਂ ਕਾਹਤੇ ਜਾਣਾ?
ਉਹ ਮੇਰੇ ਤੋਂ ਵੀ ਮੋਟਰਸਾਈਕਲ ਆ।
ਤੇਰਾ ਮੋ
ਸਪਲੈਂਡਰ ਸਪਲੈਂਡਰ।
ਕਿਹੜਾ?
ਸਪਲੈਂਡਰ।
ਕਿਹੜਾ ਸਪਲੈਂਡਰ ਤੇਰੇ ਕੋਲ ਹੈਗਾ?
ਉਹ ਤਾਲੇ ਲੰਦਾ। ਉਹ ਆਪਣਾ ਹੀ ਆ ਪਿਆਰਾ ਪਿਆਰਾ ਆ।
ਅੱਛਾ। ਅੱਛਾ।
ਈ।
ਠੀਕ ਆ।
ਚੱਲ ਚੱਲ ਤੂੰ ਤਿਆਰ ਹੋ, ਤਿਆਰ ਹੋ।
ਨਹੀਂ ਤੇ ਗੱਡੀ ਲੈ, ਮੈਂ ਗੱਡੀ ਤੇ ਜਾਣਾ।
ਗੱਡੀ ਕਿੱਥੋਂ ਲੈ ਆਵਾਂ ਹੁਣੇ?
ਹੂੰ।
ਕਿਰਾਇਆ ਹੈਗਾ ਹੀ ਕਿਰਾਇਆ, ਕਿਰਾਏ ਤੇ ਕਰ ਲੈਨੇ।
ਹੂੰ ਕਿਰਾਏ ਤੇ ਤਰਕੇ ਜਾਣੀ, ਕਿਰਾਏ ਤੇ ਨੀ ਜਾਣਾ।
ਤੇ ਦੇ ਤਾਂ ਉਹ ਨਾ ਕਹਿੰਦੀ ਆ।
ਮੈਂ ਚੱਲ ਕਰ ਚੱਲ ਕਰ ਚੱਲ ਕਰ ਚੱਲ ਤੂੰ ਚੱਲ ਤੂੰ ਇੱਥੇ ਤੇ ਮਾਤਾ ਤੇ ਤਾਈ ਜਾਂਦੀ ਆ।
ਤੇਰੀ ਮਾਤਾ ਦਾ ਸਿਰ ਹੀ ਬੜਾ ਖਾਂਦੀ ਤੇ।
ਉਹ ਸਿਆਣਾ ਸਿਆਣੇ ਦਾ ਤਿਆਰ ਤੇ ਔਲੇ ਦਾ ਖਾਦਾ ਬਾਅਦ ਚ ਪਤਾ ਲੱਗਦਾ।
ਉਹ ਬਹੁਤ ਦਿਮਾਗ ਚੱਟਦੀ ਓ ਮੇਰਾ, ਬਹੁਤ ਜ਼ਿਆਦਾ, ਬਹੁਤ ਮੈਨੂੰ ਸਿਰ ਖਾਂਦੀ ਮੇਰਾ।
ਕਿਤੇ ਨੀ ਬਥੇਰਾ ਵੱਡਾ ਸਿਰਿਆ, ਬਹੁਤ ਵੱਡਾ ਸਿਰਿਆ।
ਹੂੰ। ਹੂੰ।
ਕਿਤੇ ਨੀ, ਚੱਲ ਤੂੰ ਤਿਆਰ ਹੋ।
ਸ਼ਦਾਈਆਂ ਦੇ ਟੱਬਰ ਚ ਵਾੜਤਾ ਮੈਨੂੰ ਵਿਚੋਲਣ ਨੇ।
ਤਦਾਈ ਕੌਣ ਆ? ਤਦਾਈ ਕੌਣ ਆ?
ਹੂੰ ਹੂੰ।
ਤਦਾਈਆਂ ਦਾ ਟੱਬਰ, ਤਦਾਈਆਂ ਦਾ ਟੱਬਰ। ਕੌਣ ਆ ਤਦਾਈ?
ਹੂੰ ਹੂੰ। ਮਾਸੀ ਮੇਰੀ ਨੇ ਪਤਾ ਨੀ ਕਿਹੜੇ ਜਨਮਾਂ ਦਾ ਵੈਰ ਖੱਟ ਲਿਆ।
ਉਹਨੂੰ ਜ਼ਹਿਰ ਦੇ ਦਈਏ ਹੁਣ।
ਦੇ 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 ਦੇ। ਮੈਂ ਦਊਂਗੀ ਨਾ ਹੁਣ ਜ਼ਹਿਰ।
ਕੋਈ ਗੱਲ ਨੀ, ਕੋਈ ਗੱਲ ਨੀ, ਜਿੱਦਾਂ ਦੀ ਹੋਵੇ ਤੱਤ ਲਈ ਦੀ ਹੁੰਦੀ ਆ।
ਹੂੰ। ਹੂੰ।
ਠੀਕ ਆ, ਮਾਤਾ ਦੁੱਧ ਨੀ ਤੈਂਦੀ, ਮਾਤਾ ਆਪਣੇ ਬਾਰੇ ਹੀ ਸੋਚਦੀ ਆ।
ਫਿਰ ਪੱਗ ਬੰਨ, ਏਦਾਂ ਨੀ ਮੈਂ ਜਾਣਾ।
ਪਾਸੇ ਪਾਸੇ ਬਣਾ ਦੇ ਖਾਂਦੇ ਖਾਂਦੇ
ਪੱਗ ਬੰਨ, ਪੈਂਟ ਸ਼ਰਟ ਪਾ, ਸੋਹਣਾ ਟੌਰ ਮਾਰ।
ਠੀਕ ਆ, ਠੀਕ ਆ।
ਜਿੱਦਾਂ ਮੇਰਾ ਜੀਜਾ ਸੂਟ ਚੁੰਨੀ ਨਾਲ ਮੈਚਿੰਗ ਕਰਕੇ ਆਉਂਦਾ ਨਾ, ਚੱਲ ਤੂੰ ਵੀ ਏਦਾਂ ਕਰ।
ਦੀਦਾ ਦੀਦਾ ਤਾਦੀ ਰਹਿੰਦੀ ਆ।
ਹੂੰ।
ਫੌਜੀ ਆ ਤੇ ਮੈਂ ਕੀ ਕਰਾਂ?
ਹੂੰ।
ਦੀਦਾ ਆਇਆ ਦੀ।
ਪਤਾ ਫੌਜੀ ਦੀ ਕਿੰਨੀ ਟੌਰ ਹੁੰਦੀ ਆ?
ਤੌਰ ਹੁੰਦੀ ਫੌਜੀ ਦੀ।
ਹੂੰ।
ਥਾਦੀ ਤੱਤ ਤੌਰਿਆ।
ਹੂੰ।
ਚਬਾਰਾ ਪਾਇਆ ਚਬਾਰਾ।
ਹੂੰ।
ਇਹ ਕਿੱਧਰ?
ਹੂੰ।
ਠੀਕ ਆ।
ਹੂੰ।
ਉਥੇ ਉਹਨਾਂ ਦੇ ਤਬਾਰਾ ਹੈਗਾ, ਫੌਜੀ ਦੇ ਚਬਾਰਾ ਹੈਗਾ, ਚਬਾਰਾ ਪਾਇਆ।
ਯਸ। ਕੋਠੀ ਪਾਈ ਨਾ ਕੋਠੀ।
ਫੇਰ ਲੀਛਾਂ, ਫੇਰ ਲੀਛਾਂ।
ਚੱਲੀਏ ਫਿਰ ਆਪਾਂ ਉੱਥੇ।
ਚੱਲ ਤੇ ਮੈਂ ਤੇ ਤਿਆ ਤਲ ਤਲ ਤਿਆਰ ਹੋ, ਤੌਰ ਕੱਢ ਲੈਣਾ, ਕੱਢ ਲੈ।
ਹੂੰ। ਟੌਰ ਪੂਰੀ ਟੌਰ ਜੀ ਕੱਢ ਲਾ। ਹੂੰ, ਪੱਗ ਬੰਨ।
ਠੀਕ ਆ।
ਤੇ ਆ ਜਿਹੜਾ ਆ ਵੀ ਠਾਂ ਜਿਹਨੂੰ ਕਰ।
ਓਏ ਤੇ ਇਦਾਂ ਤਾਂ ਮਦਾਰ ਤੇ ਹੋ ਰਿਹਾ ਕੋਈ ਨਹੀਂ।
ਹੂੰ।
ਤਲ ਤਲ ਤਲ।
ਚੱਲ ਚੱਲ ਪੱਗ ਬੰਨ, ਫਿਰ ਆਪਾਂ ਚਲੋ ਚੱਲੀਏ।
ਹਾਂ, ਤੌਰ ਕੱਢ ਲੈਣੀ ਹੁਣ।
ਹੂੰ ਹੂੰ, ਚਲੋ ਚਲੋ ਚਲੋ।
ਚੱਲ।